ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਇੱਥੇ ਫਾਜ਼ਿਲਕਾ ਦੇ ਪਿੰਡ ਕਾਂਵਾਵਾਲੀ ਦੇ ਬੰਨ ਤੇ। ਸੋ ਇੱਥੇ ਸਾਨੂੰ ਸਾਰੇ ਆਪਾਂ ਜਾਣਦੇ ਕਿ ਪੂਰੇ ਪੰਜਾਬ ਦੇ ਵਿੱਚ ਮੁਸੀਬਤ ਆਈ ਹੋਈ ਹੈ, ਹੜ੍ਹਾਂ ਦੀ ਮਾਰ ਪਈ ਹੋਈ ਹੈ। ਸੋ ਇੱਥੇ ਅਲੱਗ-ਅਲੱਗ ਚੀਜ਼ਾਂ ਦੀ ਲੋੜ ਸੀ, ਰਾਸ਼ਨ ਜਾਂ ਹੋਰ ਚੀਜ਼ਾਂ ਦੀ। ਸਾਡੇ ਕੋਲ ਰਾਸ਼ਨ ਖੁੱਲੇ ਤੌਰ ਤੇ ਪਹੁੰਚ ਰਿਹਾ ਸੀ, ਪਰ ਅੱਗੇ ਪ੍ਰੋਵਾਈਡ ਕਰਾਉਣ ਲਈ ਸਾਡੇ ਕੋਲ ਸਾਧਨ ਹੈ ਨਹੀਂ ਸੀ। ਉਹ ਸਾਧਨ ਆਪਾਂ ਨੂੰ ਬੋਟ ਦੀ ਲੋੜ ਸੀਗੀ। ਸੋ ਅੱਜ ਸਾਡੇ ਕੋਲ ਪੰਜਾਬੀ ਇੰਡਸਟਰੀ ਤੋਂ ਜਿੰਨੇ ਵੀ ਵੀਰ ਨੇ, ਇਹ ਕੋਈ ਸਿੰਗਰ ਸੈਲੀਬ੍ਰਿਟੀ ਬਣ ਕੇ ਨਹੀਂ ਆਏ, ਇਹ ਪੰਜਾਬ ਦੇ ਪੁੱਤ ਕਿਸਾਨ ਬਣ ਕੇ ਸਾਡੇ ਕੋਲ ਆਏ ਨੇ। ਔਰ ਹਰਜੀਤ ਹਰਮਨ ਭਾਜੀ, ਪ੍ਰੀਤ ਹਰਪਾਲ ਵੀਰਾ, ਸਟਾਲਨ ਵੀਰ, ਗਿੱਲ ਰੌਂਤਾ ਬਾਈ, ਰਵਿੰਦਰ ਗਰੇਵਾਲ ਭਾਜੀ, ਔਰ ਕਿਸੇ ਦਾ ਮੈਂ ਨਾਮ ਵਿਸਰ ਜਾਵਾਂ, ਜੈਲੀ ਬਾਈ ਵੀ ਸਾਡੇ ਕੋਲ ਪਹੁੰਚਿਆ। ਸੋ ਇਹਨਾਂ ਨੇ ਰਲ ਮਿਲ ਕੇ ਹਰਮਨ ਭਾਜੀ ਵੱਲੋਂ ਇੱਕ ਬੋਟ ਤੇ ਬਾਕੀ ਸਾਰਿਆਂ ਵੀਰਾਂ ਵੱਲੋਂ ਰਲ ਕੇ ਸਾਡੇ ਕੋਲ ਦੋ ਬੋਟ ਜਿਹੜੀਆਂ ਪਹੁੰਚਾਈਆਂ ਗਈਆਂ।
ਉਹ ਸਾਰੀਆਂ ਹੀ ਰਲ ਮਿਲ ਕੇ ਹੀ ਨੇ, ਰਲ ਮਿਲ ਕੇ ਦਿੱਤੀ ਸਾਰੇ ਭਰਾਵਾਂ ਨੇ।
ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਇੱਥੇ ਸੇਵਾ ਨਿਭਾ ਰਹੀ ਹੈ। ਸੋ ਇਹਨਾਂ ਨੇ ਉਹ ਵੀਡੀਓ ਪਹੁੰਚੀ, ਇਹਨਾਂ ਨੇ ਦੇਖਿਆ, ਸਾਡੇ ਨਾਲ ਰਾਬਤਾ ਕਾਇਮ ਕੀਤਾ, ਤਾਂ ਸਾਨੂੰ ਬੋਟ ਦੀ ਲੋੜ ਸੀ ਤਾਂ ਜੋ ਅਸੀਂ ਰਾਸ਼ਨ ਅੱਗੇ ਪਹੁੰਚਾ ਸਕੀਏ। ਸੋ ਇਹਨਾਂ ਦਾ ਸਾਡੇ ਸਾਰੇ ਫਾਜ਼ਿਲਕਾ ਵੱਲੋਂ, ਪੂਰੇ ਪੰਜਾਬ ਵੱਲੋਂ ਧੰਨਵਾਦ ਹੈ ਬਾਈ ਜੀ ਉਹਨਾਂ ਦਾ।
ਅਸੀਂ ਜਾ ਕੇ ਵੀ ਆਏ ਹਾਂ ਅੱਗੇ। ਸੋ ਇਹ ਸ਼੍ਰੀ ਸੁਖਮਨੀ ਅ, ਸਾਹਿਬ ਸੇਵਾ ਸੁਸਾਇਟੀ, ਸਾਡੇ ਵੀਰ ਜਿਹੜੇ ਇੱਥੇ ਸੇਵਾ ਨਿਭਾ ਰਹੇ ਆ।
ਸਾਹਿਬ ਸੇਵਾ ਸੁਸਾਇਟੀ
ਸੋ ਇਹਨਾਂ ਵੱਲੋਂ ਇੱਕ ਬੇਨਤੀ ਸੀ, ਕਿਉਂਕਿ ਚਲੋ ਅ, ਇੱਕ ਤਾਂ ਪਹਿਲਾਂ ਸਾਰਿਆਂ ਦਾ ਤੁਹਾਡਾ ਧੰਨਵਾਦ ਆ ਕਿ ਤੁਸੀਂ ਬਹੁਤ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਹੋ। ਬਹੁਤ ਸਾਰਾ ਰਾਸ਼ਨ ਹਰ ਕੋਈ ਜੋ ਵੀ ਤਿਲ ਫੁੱਲ ਅ, ਉਹ ਆਪਣੇ ਵੱਲੋਂ ਦੇ ਸਕਦਾ, ਉਹ ਇੱਥੇ ਲੈ ਕੇ ਆ ਰਿਹਾ, ਔਰ ਫਰਜ਼ ਵੀ ਬਣਦਾ ਪੰਜਾਬੀਆਂ ਦਾ ਦੇਣ ਦਾ। ਸੋ ਇੱਕ ਇੱਕ ਇਹਨਾਂ ਨੂੰ ਜਿਹੜੀ ਮੁਸ਼ਕਿਲ ਆ ਰਹੀ ਸੀ ਕਿ ਹਰ ਬੰਦੇ ਦੀ ਇਹ ਇੱਛਾ ਹੁੰਦੀ ਆ ਕਿ ਮੈਂ ਆਪ ਜਾ ਕੇ ਅੱਗੇ ਜਿਹੜਾ ਰਾਸ਼ਨ ਹੈਗਾ ਉਹ ਵਰਤਾ ਕੇ ਆਵਾਂ, ਕਿਉਂਕਿ ਇਹ ਦਰਿਆ ਦਾ ਜਿਹੜਾ ਕੰਢਾ, ਇਹਦੇ ਤੋਂ ਅੱਗੇ ਜਾਣ ਦਾ ਕੋਈ ਸਾਧਨ ਨਹੀਂ ਹੈ। ਸੋ ਔਰ ਕੱਚਾ ਕੰਢਾ ਹੈ, ਇਹ ਵੀ ਸਿਮ ਰਿਹਾ, ਇੱਥੇ ਜਿੰਨੇ ਜ਼ਿਆਦਾ ਰਸ਼ ਹੁੰਦਾ ਇਹਦਾ ਵੀ ਟੁੱਟਣ ਦਾ ਡਰ ਆ। ਔਰ ਇੱਕੋ ਹੀ ਬੇਨਤੀ ਆ ਕਿ ਪਿੱਛੇ ਜਿੱਥੇ ਵੀ ਤੁਸੀਂ ਲੈ ਕੇ ਆ ਸਕਦੇ ਹੋ, ਪਰ ਜਿੱਥੇ ਇਹ ਸੁ- ਸੁਸਾਇਟੀ ਵਾਲੇ ਵੀਰ ਜਾਂ ਪ੍ਰਸ਼ਾਸਨ ਤੁਹਾਨੂੰ ਰੋਕਦਾ, ਸੋ ਉੱਥੇ ਤੱਕ ਤੁਸੀਂ ਪਹੁੰਚਾ ਦਿਓ।
ਪ੍ਰਸ਼ਾਸਨ,
ਉਹ ਤੋਂ ਅੱਗੇ ਇਹ ਕਿਉਂਕਿ ਇੱਥੋਂ ਬੋਟਾਂ ਦੇ ਵਿੱਚ, ਕਿਸ਼ਤੀਆਂ ਦੇ ਵਿੱਚ ਅੱਗੇ ਲੈ ਕੇ ਜਾਂਦੇ ਆ, ਉਹਨੂੰ ਆਪਣੇ ਆਪ ਫਿਰ ਅੱਗੇ ਲੋੜਵੰਦਾਂ ਤੱਕ ਪਹੁੰਚਾਉਂਦੇ ਆ। ਸੋ।
ਸ਼ੁਕਰਾਨਾ ਵਾਹਿਗੁਰੂ ਦਾ ਕਿ ਜਿਨ੍ਹਾਂ ਨੇ ਇਹਨਾਂ ਦੇ ਥਰੂ ਇਹ ਸੇਵਾ ਸਾਡੇ ਤੱਕ ਪਹੁੰਚਾਈ ਹੈ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਾਰਿਆਂ ਦਾ। ਤੁਸੀਂ ਇਸ ਔਖੇ ਸਮੇਂ ਦੇ ਵਿੱਚ ਆਪਾਂ ਅੱਜ ਰਲ ਮਿਲ ਕੇ ਖੜੇ ਹਾਂ, ਕਿਉਂਕਿ ਪੰਜਾਬ ਦੇ ਨਾਲ ਸਿਰਫ ਪੰਜਾਬ ਹੀ ਖੜਾ ਹੈ। ਬਾਕੀ ਇਲਾਕਿਆਂ ਦੇ ਵਿੱਚ, ਅਸਾਮ 'ਚ, ਹੋਰ ਆਸੇ-ਪਾਸੇ ਜਿੱਥੇ ਵੀ ਹੜ੍ਹ ਆਉਂਦਾ, ਪੰਜਾਬੀ ਪਹੁੰਚ ਜਾਂਦਾ, ਪਰ ਪੰਜਾਬ ਤੱਕ ਕੋਈ ਵਿਰਲਾ ਹੀ ਪਹੁੰਚਦਾ। ਪਰ ਅੱਜ ਸਾਨੂੰ ਮਾਣ ਹੈ, ਸਾਡੇ ਜਿੰਨੇ ਵੀ ਵੀਰ ਭਰਾ ਸਾਡੇ ਨਾਲ ਅੱਜ ਦੇ ਟਾਈਮ 'ਚ ਖੜੇ ਨੇ, ਉਹਨਾਂ ਨੇ ਸੇਵਾਵਾਂ ਨਿਭਾਈਆਂ ਕਿਸੇ ਵੀ ਰੂਪ ਦੇ ਵਿੱਚ। ਬਹੁਤ ਸਾਰੇ ਵੀਰ ਨੇ ਜਿਹੜੇ ਵੀਡੀਓ ਘੱਟ ਪਾ ਰਹੇ ਨੇ, ਪਰ ਉਹ ਗਰਾਊਂਡ ਲੈਵਲ ਤੇ ਜਿਹੜਾ ਉਹ ਸੇਵਾ ਨਿਭਾ ਰਹੇ ਨੇ। ਉਹ ਪ੍ਰਮਾਤਮਾ ਵੇਖ ਰਿਹਾ ਹੈ, ਉਹ ਉਹਨਾਂ ਦਾ ਫਲ ਜਿਹੜਾ ਉਹ ਪ੍ਰਮਾਤਮਾ ਉਹਨਾਂ ਨੂੰ ਦੇ ਦੂਗਾ। ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਮਾਂ ਕੱਢ ਕੇ ਇਹ ਸਾਡੇ ਕੋਲ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।